26 ਜਨਵਰੀ ਨੂੰ ਬਲੈਕ ਰਿਪਬਲਿਕ ਡੇ ਵਜੋਂ ਮਨਾਏਗਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ। ਐਮਪੀ simranjit singh mann ਬੋਲੇ, ਸਿੱਖਾਂ ਖਿਲਾਫ UAPA ਵਰਗੇ ਕਾਨੂੰਨਾਂ ਦਾ ਹੋ ਰਿਹਾ ਗਲਤ ਇਸਤੇਮਾਲ। ਭਾਈ ਕੌਂਕੇ ਦੇ ਮਾਮਲੇ ਦੇ ਵਿੱਚ simranjit singh mann ਦਾ ਦਾਅਵਾ, ਕਿਹਾ 2010 ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਨੂੰ ਭਾਈ ਕੌਂਕੇ ਦੇ ਸ਼ਹੀਦ ਹੋਣ ਦੀ ਦੇ ਦਿੱਤੀ ਸੀ ਰਿਪੋਰਟ, ਪਰ ਨਹੀਂ ਹੋਈ ਕਾਰਵਾਈ। ਵਿਰਸਾ ਸਿੰਘ ਵਲਟੋਹਾ ਬੋਲੇ, ਤਿਵਾੜੀ ਦੀ ਰਿਪੋਰਟ ਦੇ ਵਿੱਚ ਕੁਝ ਵੀ ਸਪਸ਼ਟ ਨਹੀਂ ਸੀ। ਅਕਾਲੀ ਲੀਡਰ ਹਰਦੀਪ ਸਿੰਘ ਡਿੰਪੀ ਨੇ ਰਾਜਾ ਵੜਿੰਗ ਤੋਂ ਬਿਨਾਂ ਸ਼ਰਤ ਮੰਗੀ ਮਾਫੀ। ਵੜਿੰਗ ਨੇ ਡਿੰਪੀ ਖਿਲਾਫ ਮੁਕਤਸਰ ਦੀ ਕੋਰਟ ਦੇ ਵਿੱਚ ਦਾਇਰ ਕੀਤੇ ਸੀ ਮਾਣਹਾਨੀ ਦੇ 2 ਕੇਸ। ਡਿੰਪੀ ਨੇ ਵੜਿੰਗ ਤੇ ਮਿੱਟੀ ਦਾ ਤੇਲ ਵੇਚਣ ਤੇ ਸ਼ੈਲਰਾਂ ਦੇ ਵਿੱਚ ਘੁਟਾਲੇ ਦਾ ਲਾਇਆ ਸੀ ਇਲਜ਼ਾਮ। ਪੰਜਾਬ ਦੀਆਂ ਤਹਿਸੀਲਾਂ ਤੇ ਸਬ ਤਹਿਸੀਲਾਂ ਦੇ ਵਿੱਚ ਲੱਗੇ ਸਪੈਸ਼ਲ ਕੈਂਪ, ਪੈਂਡਿੰਗ ਇੰਤਕਾਲਾਂ ਦਾ ਕੀਤਾ ਗਿਆ ਨਿਪਟਾਰਾ। ਮੰਤਰੀਆਂ ਨੇ ਖੁਦ ਜਾ ਕੇ ਲਿਆ ਜਾਇਜ਼ਾ। ਸੀਐਮ ਮਾਨ ਬੋਲੇ, ਲੋਕਾਂ ਦੀ ਖੱਜਲ ਖੁਆਰੀ ਘਟਾਉਣ ਦੇ ਲਈ ਸਾਡੀ ਸਰਕਾਰ ਵਚਨਬੱਧ। ਕਾਂਗਰਸ ਨੇ ਭਾਰਤ ਜੋੜੋ ਨਿਆਂ ਯਾਤਰਾ ਦਾ ਥੀਮ ਸੌਂਗ ਤੇ ਪੋਸਟਰ ਕੀਤਾ ਲਾਂਚ। ਕਾਂਗਰਸ ਪ੍ਰਧਾਨ ਮੱਲਿਕਾਰਜੁਨ ਖੜਗੇ ਨੇ ਦਿੱਤੀ ਜਾਣਕਾਰੀ, ਬੋਲੇ ਸਾਡੀ ਯਾਤਰਾ ਨੂੰ ਸਾਰਿਆਂ ਦੇ ਸਮਰਥਨ ਦੀ ਲੋੜ। ਐਸਕੇਐਮ ਦਾ 18 ਜਨਵਰੀ ਤੋਂ ਚੰਡੀਗੜ੍ਹ ਦੇ ਵਿੱਚ ਪੱਕਾ ਮੋਰਚਾ ਲਗਾਉਣ ਦਾ ਐਲਾਨ। ਰਾਜੇਵਾਲ ਬੋਲੇ, ਖਾਣ ਪੀਣ ਦਾ ਸਮਾਨ, ਟੈਂਟ, ਟਰਾਲੀਆਂ ਸਭ ਤਿਆਰ, ਦਿੱਲੀ ਤੋਂ ਵੀ ਵੱਡਾ ਲੱਗੇਗਾ ਮੋਰਚਾ। ਬਰਨਾਲਾ 'ਚ ਕਿਸਾਨਾਂ ਦੀ ਵੱਡੀ ਮਹਾਪੰਚਾਇਤ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜੁਟੇ ਕਿਸਾਨ। 13 ਫਰਵਰੀ ਤੋਂ ਦਿੱਲੀ ਦੇ ਵਿੱਚ ਪੱਕਾ ਮੋਰਚਾ ਲਗਾਉਣ ਦਾ ਕੀਤਾ ਐਲਾਨ। ਲੁਧਿਆਣਾ ਨਗਰ ਨਿਗਮ ਦੇ ਵਿੱਚ ਵੱਡੇ ਫਰਜ਼ੀਵਾੜੇ ਦਾ ਪਰਦਾਫਾਸ਼, 44 ਫਰਜ਼ੀ ਖਾਤਿਆਂ ਦੇ ਵਿੱਚ ਟ੍ਰਾਂਸਫਰ ਕੀਤੇ ਗਏ 1.75 ਲੱਖ ਰੁਪਏ। ਸੈਨੀਟਰੀ ਇੰਸਪੈਕਟਰ ਸਮੇਤ 7 ਮੁਲਾਜ਼ਮ ਕੀਤੇ ਸਸਪੈਂਡ। ਗਾਇਕ ਸਤਵਿੰਦਰ ਬੁੱਗਾ ਦੀ ਭਰਜਾਈ ਦਾ 14 ਦਿਨ ਬਾਅਦ ਹੋਇਆ ਪੋਸਟਮਾਰਟਮ। ਹਾਈ ਕੋਰਟ ਨੇ ਇੱਕ ਹਫ਼ਤੇ ਅੰਦਰ ਮੰਗੀ ਹੈ ਜਾਂਚ ਰਿਪੋਰਟ। ਬੁੱਗਾ ਦੇ ਭਰਾ ਦਾ ਐਲਾਨ, ਜਦੋਂ ਤੱਕ ਬੁੱਗਾ ਤੇ ਨਹੀਂ ਹੁੰਦਾ ਪਰਚਾ ਉਦੋਂ ਤੱਕ ਪਤਨੀ ਦਾ ਨਹੀਂ ਕਰਾਂਗਾ ਅੰਤਿਮ ਸੰਸਕਾਰ। ਸੰਗਰੂਰ 'ਚ ਨਸ਼ਾ ਛਡਾਊ ਕੇਂਦਰ ਤੋਂ ਭੱਜੇ 7 ਮਰੀਜ਼, ਪੁਲਿਸ ਕਰਮੀਆਂ ਨੂੰ ਧੱਕਾ ਦੇ ਕੇ ਹੋਏ ਫਰਾਰ। ਫਰਾਰ ਮੁਲਜ਼ਮਾਂ ਦੇ ਵਿੱਚ 7 ਤੇ ਚੱਲ ਰਹੇ ਨੇ ਐਨਡੀਪੀਐਸ ਦੇ ਤਹਿਤ ਕੇਸ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news18 punjab haryana. ਮੈਂ ਪਰਮਿੰਦਰ ਸਿੰਘ ਤੇਜਾ, ਇੱਕ ਵਾਰ ਫਿਰ ਸਾਰੇ ਦਰਸ਼ਕਾਂ ਦਾ ਸਵਾਗਤ ਹੈ। 7 ਵਾਲੀਆਂ ਖਬਰਾਂ ਦੇ ਵਿੱਚ ਸਭ ਤੋਂ ਪਹਿਲਾਂ ਨਜ਼ਰ ਮਾਰਾਂਗੇ ਉਹਨਾਂ 7 ਵੱਡੀਆਂ ਖਬਰਾਂ ਤੇ, ਜਿਨ੍ਹਾਂ ਖਬਰਾਂ ਤੇ ਇਸ ਪੂਰੇ ਬੁਲੇਟਿਨ ਦੇ ਵਿੱਚ ਸਾਡੀ ਖਾਸ ਤੌਰ ਤੇ ਨਜ਼ਰ ਰਹੇਗੀ। ਜ਼ਿਕਰ ਸਪੈਸ਼ਲ ਕੈਂਪ ਤੇ ਸਪੈਸ਼ਲ ਸਹੂਲਤ ਦਾ ਕਰਾਂਗੇ, ਕਿਉਂਕਿ ਸਿੱਧੇ ਤੌਰ ਤੇ ਛੁੱਟੀ ਵਾਲੇ ਦਿਨ ਵੀ ਜਿਹੜਾ ਕਿ ਤਹਿਸੀਲਾਂ, ਸਬ ਤਹਿਸੀਲਾਂ ਦੇ ਵਿੱਚ ਲੋਕਾਂ ਦਾ ਕੰਮ ਹੋਇਆ, ਜਿਹੜੇ ਕਿ ਇੰਤਕਾਲ ਸਨ ਪੈਂਡਿੰਗ ਪਏ ਹੋਏ, ਉਹਨਾਂ ਦਾ ਨਿਪਟਾਰਾ ਜਿਹੜਾ ਕਿ ਤਹਿਸੀਲਾਂ ਸਬ ਤਹਿਸੀਲਾਂ ਦੇ ਵਿੱਚ ਕੀਤਾ ਗਿਆ, ਉਸ ਦੀ ਵੀ ਇਸ ਬੁਲਟਨ ਦੇ ਵਿੱਚ ਗੱਲ ਕਰਾਂਗੇ। ਉੱਥੇ 26 ਜਨਵਰੀ ਨੂੰ ਬਲੈਕ ਡੇ ਕਿਉਂ, ਇਹ ਸਵਾਲ ਇਸ ਕਰਕੇ ਹੈ ਕਿਉਂਕਿ ਸਿੱਧੇ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਸਾਂਸਦ ਮਾਨ ਦੇ ਵੱਲੋਂ ਜੋ ਕਿ ਵੱਡਾ ਐਲਾਨ ਕੀਤਾ ਗਿਆ ਕਿ ਜਿਹੜਾ ਰਿਪਬਲਿਕ ਡੇ ਹੈ, ਬਲੈਕ ਰਿਪਬਲਿਕ ਡੇ ਮਨਾਉਣ ਦਾ ਜਿਹੜਾ ਕਿ simranjit singh mann ਦੇ ਵੱਲੋਂ ਐਲਾਨ ਕੀਤਾ ਗਿਆ, ਤੇ ਇਸੇ ਕਰਕੇ ਸਵਾਲ ਹੈ ਕਿ ਆਖਰਕਾਰ 26 ਜਨਵਰੀ ਨੂੰ ਬਲੈਕ ਡੇ ਕਿਉਂ ਮਨਾਇਆ ਜਾ ਰਿਹਾ, ਆਖਰਕਾਰ ਵਜ੍ਹਾ ਇਸ ਦੇ ਪਿੱਛੇ ਕੀ ਹੈ, ਕੀ ਤਰਕ ਦਿੱਤਾ ਗਿਆ ਸੰਸਦ ਦੇ ਵੱਲੋਂ, ਉਸ ਬਾਰੇ ਵੀ ਜ਼ਿਕਰ ਕਰਾਂਗੇ। ਕੌਂਕੇ ਕੇਸ ਦੇ ਵਿੱਚ ਐਮਪੀ ਮਾਨ ਦੇ ਵੱਲੋਂ ਵੱਡਾ ਦਾਅਵਾ ਕੀਤਾ ਗਿਆ ਤੇ ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਨੇ ਵੀ ਆਪਣਾ ਪੱਖ ਰੱਖਿਆ ਹੈ। ਦੋਵੇਂ ਪੱਖ, ਦੋਵੇਂ ਬਿਆਨ ਵੀ ਅਸੀਂ ਤੁਹਾਨੂੰ ਇਸ ਬੁਲਟਨ ਦੇ ਵਿੱਚ ਸੁਣਾਵਾਂਗੇ। ਉੱਥੇ ਡਿੰਪੀ ਦੀ ਮਾਫੀ ਰਾਜਾ ਵੜਿੰਗ ਦੇ ਵੱਲੋਂ ਮਨਜ਼ੂਰ ਕਰ ਲਈ ਗਈ। ਦਰਅਸਲ ਮਾਨਹਾਨੀ ਦਾ ਪੂਰਾ ਕੇਸ ਸੀਗਾ ਜਿਹੜਾ ਕਿ ਲਗਾਤਾਰ ਕੋਰਟ ਦੇ ਵਿੱਚ ਆ ਰਿਹਾ ਸੀਗਾ ਤੇ ਇਸੇ ਦੌਰਾਨ ਹੀ ਡਿੰਪੀ ਢਿੱਲੋਂ ਦੇ ਵੱਲੋਂ ਮਾਫੀ ਮੰਗ ਲਈ ਗਈ ਤੇ ਇਸ ਮਾਫੀ ਨੂੰ ਮਨਜ਼ੂਰ ਵੀ ਕਰ ਲਿਆ ਗਿਆ। ਪੂਰੇ ਵਿਸਥਾਰ ਦੇ ਨਾਲ ਇਸ ਕੇਸ ਬਾਰੇ ਵੀ ਗੱਲ ਕੀਤੀ ਜਾਵੇਗੀ। ਤੇ ਕਿਸਾਨਾਂ ਦੇ ਵੱਲੋਂ ਮੁੜ ਲਲਕਾਰ ਹੈ, ਕਿਸਾਨਾਂ ਦੇ ਵੱਲੋਂ ਮੁੜ ਤੋਂ ਜਿਹੜਾ ਕਿ ਮੋਰਚਾ ਖੋਲ੍ਹਿਆ ਜਾ ਰਿਹਾ ਆਪਣੀਆਂ ਪੈਂਡਿੰਗ ਮੰਗਾਂ ਨੂੰ ਲੈ ਕੇ, ਆਖਿਰਕਾਰ ਕਦੋਂ ਇਸ ਮੋਰਚੇ ਦੀ ਸ਼ੁਰੂਆਤ ਹੋਵੇਗੀ ਤੇ ਆਖਿਰਕਾਰ ਮੋਰਚੇ ਵਾਲਾ ਸਥਾਨ ਕਿਹੜਾ ਹੋਵੇਗਾ, ਉਸ ਬਾਰੇ ਵੀ ਸਾਡੀ ਖਾਸ ਤੌਰ ਤੇ ਇਸ ਪੂਰੀ ਰਿਪੋਰਟ ਦੇ ਵਿੱਚ ਤੁਹਾਨੂੰ ਵਿਸਥਾਰ ਦੇ ਨਾਲ ਜਾਣਕਾਰੀ ਦੇਵਾਂਗੇ। ਲੁਧਿਆਣਾ ਨਗਰ ਨਿਗਮ ਦੇ ਫਰਜ਼ੀ ਖਾਤੇ, ਜਿਹੜਾ ਕਿ ਵੱਡਾ ਫਰਜ਼ੀਵਾੜਾ ਸਾਹਮਣੇ ਆਇਆ ਕਿ ਕਿਵੇਂ ਲੱਖਾਂ ਕਰੋੜਾਂ ਦੇ ਜਿਹੜਾ ਕਿ ਫਰਜ਼ੀਵਾੜਾ ਕੀਤਾ ਗਿਆ, ਆਖਿਰਕਾਰ ਇਹ ਕਦੋਂ ਇਹ ਮਾਮਲਾ ਉਜਾਗਰ ਹੋਇਆ, ਕਿਵੇਂ ਇਸ ਦਾ ਪਰਦਾਫਾਸ਼ ਹੋਇਆ, ਇਸ ਬਾਰੇ ਵੀ ਵਿਸਤਾਰ ਦੇ ਨਾਲ ਜਾਣਕਾਰੀ ਆਪਣੇ ਦਰਸ਼ਕਾਂ ਤੱਕ ਪਹੁੰਚਾਵਾਂਗੇ। ਤੇ ਨਸ਼ਾ ਛਡਾਊ ਕੇਂਦਰ ਦੇ ਵਿੱਚੋਂ ਹੀ ਮਰੀਜ਼ ਫਰਾਰ ਹੋ ਗਏ, ਕਿਉਂਕਿ ਵੱਡਾ ਸਵਾਲ ਹੈ ਕਿ ਨਸ਼ਾ ਛਡਾਊ ਕੇਂਦਰ ਤੋਂ ਹੀ ਜਿਹੜੇ ਕਿ ਮਰੀਜ਼ ਉੱਥੇ ਦਾਖਲ ਸਨ ਕਾਫੀ ਸਮੇਂ ਤੋਂ, ਉਹੀ ਫਰਾਰ ਹੋ ਜਾਂਦੇ ਨੇ। ਆਖਿਰਕਾਰ ਫਰਾਰ ਹੋਣ ਦੀ ਵਜ੍ਹਾ ਕੀ ਹੈ ਤੇ ਇਸ ਨੂੰ ਲੈ ਕੇ ਅਪਡੇਟ ਕੀ ਹੈ, ਉਹ ਵੀ ਇਸ ਦੇ ਵਿੱਚ ਇਸ ਬੁਲਟਨ ਦੇ ਵਿੱਚ ਵਿਸਥਾਰ ਦੇ ਨਾਲ ਜਾਣਕਾਰੀ ਦਿੱਤੀ ਜਾਵੇਗੀ। ਸਭ ਤੋਂ ਪਹਿਲਾਂ ਗੱਲ ਹੋਵੇਗੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵੱਡੇ ਐਲਾਨ ਦੀ। ਸਾਂਸਦ simranjit singh mann ਨੇ ਬਲੈਕ ਰਿਪਬਲਿਕ ਡੇ ਮਨਾਉਣ ਦਾ ਐਲਾਨ ਕਰ ਦਿੱਤਾ ਹੈ ਤੇ ਦੇਸ਼ ਭਰ ਦੇ ਵਿੱਚ ਪ੍ਰਦਰਸ਼ਨ ਕਰਨ ਦੀ ਗੱਲ ਕਹੀ ਹੈ ਤੇ ਕੇਂਦਰ ਨੂੰ ਨਿਸ਼ਾਨੇ ਤੇ ਲੈਂਦਿਆਂ ਕਿਹਾ ਕਿ ਸਿੱਖਾਂ ਦੇ ਖਿਲਾਫ UAPA ਵਰਗੇ ਕਾਨੂੰਨਾਂ ਦਾ ਗਲਤ ਇਸਤੇਮਾਲ ਹੋ ਰਿਹਾ ਹੈ। ਜਿੱਥੇ ਇੱਕ ਪਾਸੇ ਦੇਸ਼ ਭਰ ਦੇ ਵਿੱਚ ਗਣਤੰਤਰ ਦਿਹਾੜੇ ਨੂੰ ਲੈ ਕੇ ਤਿਆਰੀਆਂ ਚੱਲ ਰਹੀਆਂ ਨੇ, 26 ਜਨਵਰੀ ਨੂੰ ਦੇਸ਼ ਦੇ ਕੋਨੇ-ਕੋਨੇ ਤੇ ਤਿਰੰਗਾ ਲਹਿਰਾਇਆ ਜਾਵੇਗਾ, ਤਾਂ ਇਸ ਦੇ ਵਿਚਾਲੇ ਸਾਂਸਦ simranjit singh mann ਨੇ ਵੱਡਾ ਐਲਾਨ ਕਰ ਦਿੱਤਾ ਹੈ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੇ ਦਲ ਖਾਲਸਾ ਨੇ ਸਾਂਝੀ ਪ੍ਰੈਸ ਕਾਨਫਰੰਸ ਕੀਤੀ ਤੇ 26 ਜਨਵਰੀ ਨੂੰ ਬਲੈਕ ਰਿਪਬਲਿਕ ਡੇ ਵਜੋਂ ਮਨਾਉਣ ਦਾ ਐਲਾਨ ਕਰ ਦਿੱਤਾ।
ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵੱਲੋਂ ਦੇਸ਼ ਭਰ ਦੇ ਵਿੱਚ ਪ੍ਰਦਰਸ਼ਨ ਕੀਤੇ ਜਾਣਗੇ, ਜਿਸ ਦੀ ਸ਼ੁਰੂਆਤ ਮੋਗਾ ਦੇ ਬੀਬੀ ਕਾਹਨ ਕੌਰ ਗੁਰਦੁਆਰਾ ਤੋਂ ਕੀਤੀ ਜਾਵੇਗੀ। ਸਾਂਸਦ ਮਾਨ ਨੇ ਕੇਂਦਰ ਤੇ ਵਰਦਿਆਂ ਕਿਹਾ ਕਿ ਸਿੱਖਾਂ ਦੇ ਖਿਲਾਫ UAPA ਵਰਗੇ ਕਾਨੂੰਨਾਂ ਦਾ ਗਲਤ ਇਸਤੇਮਾਲ ਹੋ ਰਿਹਾ ਹੈ।
ਸਾਰੀ ਦੁਨੀਆ ਉੱਠ ਪਈ ਹੈ ਤੇ ਅਸੀਂ ਚੁੱਪ ਕਰਕੇ ਰਹੀਏ ਜਾਂ ਐਸਜੀਪੀਸੀ ਚੁੱਪ ਕਰਕੇ ਰਹੇ, ਤਖਤਾਂ ਦੇ ਜਥੇਦਾਰ ਚੁੱਪ ਕਰਕੇ ਰਹਿਣ, ਇਹ ਬੁਜ਼ਦਿਲੀ ਹੈ, ਕਾਇਰਤਾ ਹੈ। ਤੇ ਅਸੀਂ ਬਿਲਕੁਲ ਸਾਡੀਆਂ ਦੋਨੋਂ ਪਾਰਟੀਆਂ ਤੁਹਾਡੇ ਕੋਲੇ ਹਾਜ਼ਰ ਆਈਆਂ ਅੱਜ ਕਿ ਅਸੀਂ ਪ੍ਰੋਟੈਸਟ ਕਰ ਰਹੇ ਹਾਂ ਚੰਗੀ ਤਰ੍ਹਾਂ, ਬੇਸ਼ੱਕ 2.5 ਕਿਲੋਮੀਟਰ ਦਾ ਹੋਵੇ, ਬੇਸ਼ੱਕ ਕਿੰਨੇ ਦਾ ਹੋਵੇ, ਪਰ ਅਸੀਂ ਪ੍ਰੋਟੈਸਟ ਕਰ ਰਹੇ ਹਾਂ।
ਉਧਰ ਬੀਜੇਪੀ ਨੇ ਸਾਂਸਦ ਮਾਨ ਨੂੰ ਨਿਸ਼ਾਨੇ ਤੇ ਲਿਆ ਤੇ ਦੇਸ਼ ਨੂੰ ਤੋੜਨ ਦੀ ਸਾਜ਼ਿਸ਼ ਰਚਣ ਦੇ ਇਲਜ਼ਾਮ ਲਗਾਏ ਨੇ।
ਇਸ ਤਰ੍ਹਾਂ ਦੀਆਂ ਗੱਲਾਂ ਉਹਨਾਂ ਨੇ ਕਹੀਆਂ ਨੇ, ਉਹ ਦੇਸ਼ ਵਿਰੋਧੀ ਨੇ, ਸਮਾਜ ਵਿਰੋਧੀ ਨੇ ਔਰ ਦੇਸ਼ 'ਚ ਔਰ ਸੂਬੇ 'ਚ ਅਸ਼ਾਂਤੀ ਫੈਲਾਉਣ ਵਾਲੀਆਂ ਨੇ। ਪੰਜਾਬ ਨੂੰ ਦੇਸ਼ ਤੋਂ ਮੁੱਖ ਧਾਰਾ ਤੋਂ ਅਲੱਗ ਥਲੱਗ ਕਰਨ ਦੀ ਇੱਕ ਸਾਜ਼ਿਸ਼ ਰਚ ਰਹੇ ਨੇ ਔਰ ਜਿਸ ਤਰ੍ਹਾਂ ਉਹ ਗੱਲ ਕਰ ਰਹੇ ਨੇ ਕਿ ਨੌਜਵਾਨਾਂ ਤੇ ਜ਼ੁਲਮ ਹੋ ਰਹੇ ਨੇ, ਸਿੱਖਾਂ ਤੇ ਜ਼ੁਲਮ ਹੋ ਰਹੇ ਨੇ, ਕੀ ਮਾਨ ਸਾਹਿਬ ਸਿੱਖ ਅਗਰ ਸੁਰੱਖਿਅਤ ਨੇ, ਸਿੱਖਾਂ ਦਾ ਆਪਣਾ ਮੁਲਕ ਆ ਤਾਂ ਉਹ ਹਿੰਦੁਸਤਾਨ ਆ।
ਜ਼ਿਕਰਯੋਗ ਹੈ ਕਿ ਸਾਂਸਦ simranjit singh mann ਸੰਗਰੂਰ ਤੋਂ ਲੋਕ ਸਭਾ ਮੈਂਬਰ ਨੇ, ਜਿਨ੍ਹਾਂ ਨੇ ਲੋਕ ਸਭਾ ਚੋਣਾਂ ਨੇੜੇ ਆਉਂਦਿਆਂ ਹੀ ਸਰਗਰਮੀ ਵਧਾ ਦਿੱਤੀ ਹੈ ਤੇ ਵੱਡੇ ਐਲਾਨ ਦੇ ਨਾਲ ਹੀ ਕੇਂਦਰ ਨੂੰ ਵੀ ਨਿਸ਼ਾਨੇ ਤੇ ਲਿਆ। ਅੰਮ੍ਰਿਤਸਰ ਤੋਂ ਰਾਜੀਵ ਸ਼ਰਮਾ, news18 punjab. ਅੱਗੇ ਵਧਾਂਗੇ ਤੇ ਹੁਣ ਗੱਲ ਕਰਾਂਗੇ ਜਥੇਦਾਰ ਕਾਉਂਕੇ ਮਾਮਲੇ ਦੀ, ਜਿਸ ਨੂੰ ਲੈ ਕੇ ਸਾਂਸਦ simranjit singh mann ਨੇ ਖੁਲਾਸਾ ਕੀਤਾ ਤੇ ਕਿਹਾ ਕਿ ਉਹਨਾਂ ਨੇ ਕਾਉਂਕੇ ਦੇ ਸ਼ਹੀਦ ਹੋਣ ਦੀ ਰਿਪੋਰਟ 2010 ਦੇ ਵਿੱਚ ਹੀ ਸਰਕਾਰ ਨੂੰ ਦੇ ਦਿੱਤੀ ਸੀ। ਉੱਥੇ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਇਸ ਪੂਰੇ ਕੇਸ ਦੇ ਵਿੱਚ ਆਪਣਾ ਪੱਖ ਰੱਖਿਆ ਗਿਆ।
ਜਥੇਦਾਰ ਗੁਰਦੇਵ ਸਿੰਘ ਕਾਉਂਕੇ ਦਾ ਮਾਮਲਾ ਪੰਥਕ ਫਿਜ਼ਾ ਦੇ ਵਿੱਚ ਛਾਇਆ ਹੋਇਆ ਹੈ। ਅਕਾਲ ਤਖਤ ਸਾਹਿਬ ਦੇ ਨਿਰਦੇਸ਼ ਤੋਂ ਬਾਅਦ ਸ਼੍ਰੋਮਣੀ ਕਮੇਟੀ ਨੇ ਇਸ ਮਾਮਲੇ ਦੇ ਵਿੱਚ 5 ਮੈਂਬਰੀ ਕਮੇਟੀ ਦਾ ਗਠਨ ਕਰ ਦਿੱਤਾ ਹੈ ਤੇ ਵੱਖ-ਵੱਖ ਜਥੇਬੰਦੀਆਂ ਜਥੇਦਾਰ ਕਾਉਂਕੇ ਨੂੰ ਇਨਸਾਫ ਦਿਵਾਉਣ ਦੇ ਲਈ ਸੰਘਰਸ਼ ਕਰ ਰਹੀਆਂ ਨੇ। ਪਰ ਇਸ ਦੇ ਵਿਚਾਲੇ ਸੰਗਰੂਰ ਤੋਂ ਸਾਂਸਦ simranjit singh mann ਮੀਡੀਆ ਦੇ ਮੁਖਾਤਬ ਹੋਏ ਤੇ ਸਵਾਲ ਜਦੋਂ ਕਾਉਂਕੇ ਨੂੰ ਲੈ ਕੇ ਹੋਇਆ ਤਾਂ ਉਹਨਾਂ ਕਿਹਾ ਕਿ ਸਾਲ 2010 ਦੇ ਵਿੱਚ ਉਸ ਸਮੇਂ ਦੀ ਮੌਜੂਦਾ ਸਰਕਾਰ ਨੂੰ ਕਾਉਂਕੇ ਦੇ ਸ਼ਹੀਦ ਹੋਣ ਦੀ ਰਿਪੋਰਟ ਦਿੱਤੀ ਸੀ, ਜਿਸ ਤੇ ਉਸ ਸਮੇਂ ਦੇ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਜਾਂਚ ਸ਼ੁਰੂ ਕਰਵਾਈ, ਜਿਸ ਦੇ ਆਧਾਰ ਤੇ ਹਾਈ ਕੋਰਟ 'ਚ ਰਿਟ ਪਟੀਸ਼ਨ ਦਾਖਲ ਕੀਤੀ ਗਈ, ਜਿਸ ਨੂੰ ਕੋਰਟ ਨੇ ਰੱਦ ਕਰ ਦਿੱਤਾ ਸੀ।
ਕੌਂਕੇ ਸਾਹਿਬ ਦੇ ਗੁੱਟ ਕੱਟ-ਕੱਟ ਕੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ। ਬਾਦਲ ਸਾਹਿਬ ਨੇ ਪਤਾ ਨਹੀਂ ਕੀ ਕੀਤਾ, ਕਿੱਧਰੋਂ ਉਹਨਾਂ ਨੇ ਇੱਕ ਬਹੁਤ ਇਮਾਨਦਾਰ IPS ਅਫਸਰ BP Tiwari ਨੂੰ ਇਹਦੀ ਤਫਤੀਸ਼ ਤੇ ਲਾਤਾ ਤੇ ਉਹ ਤਿਵਾੜੀ ਰਿਪੋਰਟ ਅਸੀਂ ਪਹਿਲਾਂ ਵੀ ਦੇਖੀ ਹੈ, ਹੁਣ ਵੀ ਦੇਖੀ ਹੈ ਤੇ ਉਹਦੇ ਆਧਾਰ ਦੇ ਉੱਤੇ ਅਸੀਂ ਹਾਈ ਕੋਰਟ ਸਾਡੇ ਸੀਨੀਅਰ ਜਿਹੜੇ ਲਾਇਰ ਹੈ ਮਿਸਟਰ ਰੰਜਨ ਲਖਨਪਾਲ, ਅਸੀਂ ਰਿਟ ਵੀ ਕੀਤੀ ਸੀਗੀ ਤੇ ਜਸਕਰਨ ਸਿੰਘ ਦਾ ਹਰਫੀਆ ਬਿਆਨ ਵੀ ਵਿੱਚ ਲਾਇਆ ਸੀ, ਕਿਉਂ ਕਰਕੇ ਜਸਕਰਨ ਸਿੰਘ ਉਸ ਵੇਲੇ CIA staff ਦੇ ਵਿੱਚ ਡਿਟੇਨ ਸੀਗੇ ਕੌਂਕੇ ਸਾਹਿਬ ਦੇ ਨਾਲ। ਪਰ ਹਾਈ ਕੋਰਟ ਨੇ ਸਾਡੀ ਰਿਟ ਪਟੀਸ਼ਨ ਮਨਜ਼ੂਰ ਨਹੀਂ ਕੀਤੀ, ਉਹ ਖਾਰਜ ਕਰਤੀ ਸੀ।
ਉਧਰ ਕਾਉਂਕੇ ਦੇ ਮਾਮਲੇ ਤੇ ਅਕਾਲੀ ਦਲ ਦਾ ਵੀ ਪੱਖ ਸਾਹਮਣੇ ਆਇਆ ਹੈ।
ਔਰ ਉਸ ਸਮੇਂ ਵੀ ਸਮੁੱਚਾ ਸ਼੍ਰੋਮਣੀ ਅਕਾਲੀ ਦਲ ਭਾਈ ਕਾਉਂਕੇ ਦੇ ਮਸਲੇ ਤੇ ਜੋ ਕਰ ਸਕਦਾ ਸੀ ਕਰਨ ਦੀ ਕੋਸ਼ਿਸ਼ ਕਰਦਾ ਰਿਹਾ। ਬੀਪੀ ਤਿਵਾੜੀ ਦੀ ਰਿਪੋਰਟ 'ਚ ਵੀ ਹੈ ਕਿ ਪ੍ਰਕਾਸ਼ ਸਿੰਘ ਬਾਦਲ ਨੇ ਵੀ ਆਪਣੇ ਯਤਨ ਕੀਤੇ, ਐਸਐਸਪੀ ਨੂੰ ਫੋਨ ਕੀਤੇ, ਪਰਿਵਾਰ ਦੇ ਕਹਿਣ ਤੇ, ਹੋਰ ਸਿੱਖਾਂ ਦੇ ਕਹਿਣ ਤੇ, ਔਰ ਇੱਥੋਂ ਤੱਕ ਵੀ ਕਿਹਾ ਕਿ ਭਾਈ ਗੁਰਦੇਵ ਸਿੰਘ ਕਾਉਂਕੇ ਬਾਹਰ ਦਾ ਖਾਣਾ ਨਹੀਂ ਖਾਂਦੇ, ਇਹਨਾਂ ਨੂੰ ਘਰ ਦਾ ਖਾਣਾ ਜ਼ਰੂਰ ਮੁਹੱਈਆ ਕਰਵਾਇਆ ਜਾਏ। ਔਰ ਇੱਥੋਂ ਤੱਕ ਕਿ ਜਦੋਂ ਭਾਈ ਗੁਰਦੇਵ ਸਿੰਘ ਕਾਉਂਕੇ ਜੀ ਨੂੰ ਸ਼ਹੀਦ ਕਰਤਾ ਤੇ ਬੜਾ ਰੋਸ ਪੈਦਾ ਹੋਇਆ ਸਿੱਖ ਜਗਤ ਦੇ ਅੰਦਰ।
ਜ਼ਿਕਰਯੋਗ ਹੈ ਕਿ ਕਾਉਂਕੇ ਦਾ ਮਾਮਲਾ ਬੀਤੇ ਦਿਨੀ ਉਸ ਸਮੇਂ ਚਰਚਾ ਦੇ ਵਿੱਚ ਆਇਆ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ 1998 ਦੇ ਵਿੱਚ ਪੁਲਿਸ ਦੀ ਜਾਂਚ ਰਿਪੋਰਟ ਦਾ ਹਵਾਲਾ ਦਿੰਦਿਆਂ 1992 ਦੇ ਵਿੱਚ ਕਾਉਂਕੇ ਨੂੰ ਪੁਲਿਸ ਦੇ ਵੱਲੋਂ ਤਸ਼ੱਦਦ ਕਰਕੇ ਸ਼ਹੀਦ ਕਰਨ ਦੀ ਗੱਲ ਆਖੀ ਗਈ ਤੇ ਇਸ ਮਾਮਲੇ ਦੇ ਵਿੱਚ ਉਹਨਾਂ ਐਸਜੀਪੀਸੀ ਨੂੰ ਜ਼ਿੰਮੇਵਾਰ ਪੁਲਿਸ ਕਰਮਚਾਰੀਆਂ ਦੇ ਖਿਲਾਫ ਕਾਰਵਾਈ ਕਰਾਉਣ ਦੇ ਲਈ ਕਿਹਾ ਸੀ। ਅੰਮ੍ਰਿਤਸਰ ਤੋਂ ਰਾਜੀਵ ਸ਼ਰਮਾ, news18 Punjab.
ਹੁਣ ਗੱਲ ਹੋਵੇਗੀ ਵਿਸ਼ੇਸ਼ ਸਹੂਲਤ ਦੀ। ਲੋਕਾਂ ਦੀ ਸਹੂਲਤ ਨੂੰ ਮੁੱਖ ਰੱਖਦੇ ਹੋਏ ਤਹਿਸੀਲਾਂ ਦੇ ਵਿੱਚ ਸਪੈਸ਼ਲ ਕੈਂਪ ਲਗਾਏ ਗਏ ਤੇ ਇਸ ਦੌਰਾਨ ਪੈਂਡਿੰਗ ਇੰਤਕਾਲਾਂ ਦਾ ਨਿਪਟਾਰਾ ਕੀਤਾ ਗਿਆ। ਵੱਖ-ਵੱਖ ਹਲਕਿਆਂ ਦੇ ਵਿਧਾਇਕਾਂ ਨੇ ਖੁਦ ਤਹਿਸੀਲਾਂ ਦੇ ਵਿੱਚ ਪਹੁੰਚ ਕੇ ਕੈਂਪ ਦਾ ਜਾਇਜ਼ਾ ਵੀ ਲਿਆ, ਜਿਸ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਕਿਹਾ ਕਿ ਲੋਕਾਂ ਦੀ ਖੱਜਲ ਖੁਆਰੀ ਘਟਾਉਣ ਦੇ ਲਈ ਸਾਡੀ ਸਰਕਾਰ ਵਚਨਬੱਧ ਹੈ। ਸ਼ਨੀਵਾਰ ਨੂੰ ਛੁੱਟੀ ਵਾਲੇ ਦਿਨ ਵੀ ਪੰਜਾਬ ਦੀਆਂ ਤਹਿਸੀਲਾਂ ਦੇ ਵਿੱਚ ਅਧਿਕਾਰੀਆਂ ਤੇ ਮੁਲਾਜ਼ਮਾਂ ਨੇ ਮੋਰਚਾ ਸੰਭਾਲਿਆ ਤੇ ਜਨਤਾ ਵੀ ਆਪਣੇ ਕੰਮ ਲੈ ਕੇ ਤਹਿਸੀਲਾਂ ਤੱਕ ਪਹੁੰਚੀ ਤੇ ਮੁਲਾਜ਼ਮਾਂ ਨੇ ਪੈਂਡਿੰਗ ਇੰਤਕਾਲਾਂ ਦਾ ਨਿਪਟਾਰਾ ਕੀਤਾ, ਜਿਸ ਨੂੰ ਲੈ ਕੇ ਖਾਸ ਤੌਰ ਤੇ ਤਹਿਸੀਲਾਂ ਤੇ ਸਬ ਤਹਿਸੀਲਾਂ ਦੇ ਵਿੱਚ ਸਪੈਸ਼ਲ ਕੈਂਪ ਲਗਾਏ ਗਏ। ਖਾਸ ਤੌਰ ਤੇ ਸਰਕਾਰ ਦੇ ਵੱਲੋਂ ਡਿਪਟੀ ਕਮਿਸ਼ਨਰਾਂ ਨੂੰ ਨਿਰਦੇਸ਼ ਦਿੱਤੇ ਗਏ, ਜਿਸ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਟਵੀਟ ਕੀਤਾ, ਜਿੱਥੇ ਛੁੱਟੀ ਵਾਲੇ ਦਿਨ ਇੰਤਕਾਲਾਂ ਨੂੰ ਲੈ ਕੇ ਸਪੈਸ਼ਲ ਕੈਂਪ ਦੀ ਜਾਣਕਾਰੀ ਦਿੱਤੀ, ਉੱਥੇ ਸਾਫ਼ ਕੀਤਾ ਕਿ ਲੋਕਾਂ ਦੀ ਖੱਜਲ ਖੁਆਰੀ ਘਟਾਉਣ ਦੇ ਲਈ ਸਾਡੀ ਸਰਕਾਰ ਵਚਨਬੱਧ ਹੈ।
ਪਟਵਾਰੀ ਸਾਹਿਬਾਨ, ਸਾਰੇ ਤਹਿਸੀਲਦਾਰ ਸਾਹਿਬਾਨ ਤੇ ਸਾਰੇ ਐਸਡੀਐਮ ਸਾਹਿਬਾਨ ਖੁਦ ਬੈਠੇ ਨੇ ਤੇ ਲੋਕਾਂ ਦੇ ਸਾਰੇ ਮਸਲਿਆਂ ਨੂੰ ਖੁਦ ਸੁਣ ਰਹੇ ਨੇ। ਮੌਕੇ ਤੇ ਲੋਕਾਂ ਦੇ ਜੋ ਵੀ ਰੈਵਨਿਊ ਦੇ ਮਸਲੇ ਨੇ, ਕਿਸੇ ਦਾ ਮਿਊਟੇਸ਼ਨ ਦਾ, ਕਿਸੇ ਦਾ ਫਰਦ ਬਦਲਣ ਦਾ, ਉਹ ਸਾਰੇ ਮੌਕੇ ਤੇ ਹੱਲ ਕੀਤੇ ਜਾ ਰਹੇ ਨੇ।
ਆਮ ਲੋਕਾਂ ਦੀਆਂ ਇੰਤਕਾਲਾਂ ਸੰਬੰਧੀ ਸਮੱਸਿਆਵਾਂ ਦੂਰ ਹੋਣ ਤੇ ਸਪੈਸ਼ਲ ਕੈਂਪ ਦਾ ਪੂਰਾ ਫਾਇਦਾ ਲਿਆ ਜਾ ਸਕੇ, ਇਸ ਨੂੰ ਲੈ ਕੇ ਵੱਖ-ਵੱਖ ਹਲਕਿਆਂ ਦੇ ਨੁਮਾਇੰਦੇ ਖੁਦ ਤਹਿਸੀਲਾਂ ਦੇ ਵਿੱਚ ਪਹੁੰਚੇ ਤੇ ਸਪੈਸ਼ਲ ਕੈਂਪ ਦਾ ਜਾਇਜ਼ਾ ਲਿਆ ਗਿਆ।
ਉਪਰਾਲਾ ਕੀਤਾ ਗਿਆ। ਇਹ ਇਕੱਲੇ ਸਾਡੇ ਆਮ ਆਦਮੀ ਪਾਰਟੀ ਦੀ ਟੀਮ ਆ, ਆਮ ਆਦਮੀ ਪਾਰਟੀ ਦੇ ਲੋਕ ਸ਼ਲਾਘਾ ਨਹੀਂ ਕਰਦੇ, ਪੰਜਾਬ ਦੇ ਲੋਕ ਸ਼ਲਾਘਾ ਕਰ ਰਹੇ। ਇਹਦਾ ਕਾਰਨ ਕੀ ਹੈ ਕਿ ਆਮ ਤੌਰ ਤੇ ਖੱਜਲ ਖਰਾਬੀਆਂ, ਧੱਕੇ ਖਾਣੇ ਪੈਂਦੇ ਸੀ ਆਮ ਲੋਕਾਂ ਨੂੰ। ਅੱਜ ਜਿਹੜੀ ਜ਼ੀਰੋ ਆਪਣੀ ਲੈ ਕੇ ਸਾਰੀ ਸਕੀਮ ਆਏ ਆਪਾਂ ਮਾਨ ਸਾਹਿਬ ਵੱਲੋਂ, ਅੱਜ ਸਵੇਰੇ ਇੰਤਕਾਲ ਦਾ ਜਿਹੜਾ ਪ੍ਰੋਗਰਾਮ ਹੈ ਸਾਰਾ ਸ਼ੁਰੂ ਕੀਤਾ ਗਿਆ ਔਰ ਮੈਂ ਇਹਦੇ ਸਬੰਧ ਚ ਅਧਿਕਾਰੀਆਂ ਦਾ ਵੀ ਬਹੁਤ ਧੰਨਵਾਦ ਕਰਦਾ।
ਮਹਿਕਮੇ ਵੱਲੋਂ ਕੈਂਪ ਲਾ ਕੇ ਜਿਹੜਾ ਲੋਕਾਂ ਦੀ ਦਿੱਕਤਾਂ ਸੀਗੀਆਂ, ਲੰਮੇ ਸਮੇਂ ਤੋਂ ਕੋਈ ਪੈਂਡਿੰਗ ਕੇਸ ਸੀਗੇ ਤੇ ਉਹਦੇ ਵਾਸਤੇ ਕੈਂਪ ਲਾਇਆ ਗਿਆ, ਕਿਉਂਕਿ ਆਪ ਦੀ ਸਰਕਾਰ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਦਾ ਜਿਹੜਾ ਮਿਸ਼ਨ ਆ ਵੀ ਘਰ ਘਰ ਜਿਹੜੀ ਸੁਵਿਧਾ ਪਹੁੰਚਾਉਣੀ ਆ ਤੇ ਕਿਸੇ ਦਿੱਕਤ ਨਾ ਆਵੇ ਤੇ ਉਹਨੂੰ ਹੱਲ ਕਰਨਾ, ਕੋਈ ਲਾਈਨਾਂ 'ਚ ਨਾ ਲੱਗਣਾ ਪਵੇ।
ਸੋ ਲੋਕਾਂ ਦੀ ਸਹੂਲਤ ਨੂੰ ਮੁੱਖ ਰੱਖਦੇ ਹੋਏ ਸਰਕਾਰ ਨੇ ਸਪੈਸ਼ਲ ਕੈਂਪ ਦਾ ਪ੍ਰਬੰਧ ਕੀਤਾ ਤੇ ਇਸ ਦਾ ਲੋਕਾਂ ਨੇ ਵੀ ਖੂਬ ਫਾਇਦਾ ਉਠਾਇਆ। ਕਈ ਪੈਂਡਿੰਗ ਇੰਤਕਾਲ ਨਿਪਟਾਏ ਗਏ। Bureau report, news18 Punjab. ਅੱਗੇ ਵਧਾਂਗੇ, ਤੁਹਾਨੂੰ ਗੱਲ ਕਰਾਂਗੇ ਉਸ ਮਾਫੀ ਦੀ ਜਿਸ ਨੂੰ ਕਿ ਮਨਜ਼ੂਰ ਕਰ ਲਿਆ ਗਿਆ। ਦਰਅਸਲ ਡਿੰਪੀ ਢਿੱਲੋਂ ਨੇ ਰਾਜਾ ਵੜਿੰਗ ਤੋਂ ਮਾਫੀ ਮੰਗੀ ਹੈ। ਮਾਨਹਾਨੀ ਕੇਸ ਦੇ ਵਿੱਚ ਬਿਨਾਂ ਸ਼ਰਤੇ ਮਾਫੀ ਮੰਗੀ ਗਈ ਹੈ। ਡਿੰਪੀ ਦੇ ਖਿਲਾਫ ਰਾਜਾ ਵੜਿੰਗ ਨੇ ਦਰਅਸਲ ਮੁਕਤਸਰ ਕੋਰਟ ਦੇ ਵਿੱਚ ਕੇਸ ਪਾਇਆ ਸੀਗਾ। ਡਿੰਪੀ ਢਿੱਲੋਂ ਦੇ ਖਿਲਾਫ ਮਾਨਹਾਨੀ ਦੇ ਦੋ ਕੇਸ ਪਾਏ ਗਏ ਸਨ, ਜੋ ਕਿ ਰਾਜਾ ਵੜਿੰਗ ਦੇ ਵੱਲੋਂ ਵੀ ਜਾਣਕਾਰੀ ਦਿੱਤੀ ਗਈ ਹੈ। ਉਹਨਾਂ ਦਾ ਕਹਿਣਾ ਹੈ ਕਿ ਡਿੰਪੀ ਢਿੱਲੋਂ ਨੇ ਬਿਨਾਂ ਸ਼ਰਤ ਮਾਫੀ ਮੰਗ ਲਈ ਹੈ, ਅੱਗੇ ਤੋਂ ਉਹਨਾਂ ਧਿਆਨ ਰੱਖਣ ਦੀ ਗੱਲ ਕਹੀ ਹੈ। ਰਾਜਾ ਵੜਿੰਗ ਤੇ ਤੇਲ ਵੇਚਣ ਤੇ ਸ਼ੈਲਰਾਂ ਦੇ ਵਿੱਚ ਘੁਟਾਲੇ ਦੇ ਦਰਅਸਲ ਡਿੰਪੀ ਢਿੱਲੋਂ ਦੇ ਵੱਲੋਂ ਇਲਜ਼ਾਮ ਲਗਾਏ ਗਏ ਸਨ। ਡਿੰਪੀ ਢਿੱਲੋਂ ਦੇ ਬਿਨਾਂ ਸ਼ਰਤ ਮਾਫੀ ਮੰਗਣ ਤੇ ਕੇਸ ਦਾ ਨਿਪਟਾਰਾ ਹੋ ਗਿਆ ਹੈ। ਅਕਾਲੀ ਦਲ ਦੇ ਲੀਡਰ ਨੇ ਹਰਦੀਪ ਸਿੰਘ ਡਿੰਪੀ ਢਿੱਲੋਂ। ਰਾਜਾ ਵੜਿੰਗ ਦੇ ਖਿਲਾਫ ਗਿੱਦੜਬਾਹਾ ਤੋਂ ਉਹਨਾਂ ਦੇ ਵੱਲੋਂ ਵਿਧਾਨ ਸਭਾ ਦੀ ਚੋਣ ਵੀ ਲੜੀ ਗਈ ਸੀ।
ਦੋ ਮਾਨਹਾਨੀ ਦੇ ਕੇਸ ਕੀਤੇ ਸਨ ਸਰਦਾਰ ਹਰਦੀਪ ਸਿੰਘ ਢਿੱਲੋਂ ਸਾਹਿਬ ਹੋਰਾਂ ਤੇ। ਇੱਕ ਤਾਂ ਉਹਨਾਂ ਨੇ ਇਲਜ਼ਾਮ ਲਾਇਆ ਸੀ ਕਿ ਅਸੀਂ ਮਿੱਟੀ ਦਾ ਤੇਲ ਜਿਹੜਾ ਕੋਈ ਵੇਚਿਆ ਸੀਗਾ, ਜਿਹੜਾ ਕਿ ਸਾਧ ਸੰਗਤ ਵਾਸਤੇ ਆਇਆ ਸੀ ਕਰੋੜਾਂ ਰੁਪਏ ਦਾ। ਦੂਸਰਾ ਉਹਨਾਂ ਨੇ ਕਿਹਾ ਸੀ ਕਿ ਸ਼ੈਲਰਾਂ ਦੇ ਵਿੱਚ ਬਹੁਤ ਵੱਡਾ ਘਪਲਾ ਤੇ ਲਿੰਕੇਜ ਇਹਰਾ ਤੇਰੇ ਸਾਲੇ ਦਾ, ਇਹਨਾਂ ਨੇ ਕਿਸਾਨਾਂ ਦੀ ਲੁੱਟ ਕੀਤੀ ਹੈ। ਉਹ ਮਾਮਲੇ ਚੱਲ ਰਹੇ ਸਨ ਤੇ ਗਵਾਹੀ ਤੇ ਉਹ ਆ ਗਏ ਸਨ। ਉਹਨਾਂ ਦੀ ਗਵਾਹੀ ਵਾਸਤੇ ਮੈਂ ਪਿਛਲੀ ਤਰੀਕ ਤੇ ਜੱਜ ਸਾਹਿਬ ਦੇ ਪੇਸ਼ ਹੋਇਆ ਸੀ ਤੇ ਜੱਜ ਸਾਹਿਬ ਨੇ ਸਲਾਹ ਦਿੱਤੀ ਕਿ ਤੁਹਾਡਾ ਆਪਸ ਵਿੱਚ ਰਾਜੀਨਾਮਾ ਨਹੀਂ ਹੋ ਸਕਦਾ। ਤਾਂ ਮੈਂ ਕਿਹਾ ਜੀ, ਕੋਈ ਰਾਜੀਨਾਮੇ ਨੂੰ ਕੋਈ ਗੋਲੀ ਤਾਂ ਸਾਡੀ ਚੱਲੀ ਨਹੀਂ ਗੀ। ਉਹਨਾਂ ਨੇ ਕਿਹਾ ਵੀ ਭਾਈ, ਤੁਸੀਂ ਜੇ ਇਹਦੇ ਤੇ ਇਸ ਗੱਲ ਤੇ ਪਸ਼ਚਾਤਾਪ ਜਾਂ ਤੁਸੀਂ ਇਹਦੇ ਤੇ ਅਪੋਲੋਜਾਈਜ਼ ਕਰਨਾ ਚਾਹੁੰਦੇ ਹੋ, ਯਾਨੀ ਕਿ ਮਾਫੀ, ਤੇ ਤੁਸੀਂ ਦੱਸੋ। ਫਿਰ ਉਹਨਾਂ ਨੇ 6 ਤਰੀਕ ਅੱਜ ਦੀ ਪਾਈ ਤੇ ਅੱਜ ਦੋਨਾਂ ਵਕੀਲ ਸਾਹਿਬਾਂ ਨੇ ਜੱਜ ਦੇ ਸਾਹਮਣੇ, ਅਸੀਂ ਦੋਨੋਂ ਪਾਰਟੀਆਂ ਪੇਸ਼ ਹੋਈਆਂ ਸਨ, ਤੇ ਉਹਨਾਂ ਨੇ ਕਿਹਾ ਕਿ ਅਨਕੰਡੀਸ਼ਨਲੀ ਮੈਂ ਇਸ ਤੇ ਅਪੋਲੋਜਾਈਜ਼।
ਉਹ ਅਮਰਿੰਦਰ ਸਿੰਘ ਰਾਜਾ ਵੜਿੰਗ ਵੱਲੋਂ ਜਿਹੜੀਆਂ ਦੋ ਕੰਪਲੇਂਟਸ ਸੀਗੀਆਂ ਇੱਥੇ ਫੌਜਦਾਰੀ ਦੀਆਂ ਹਰਦੀਪ ਸਿੰਘ ਢਿੱਲੋਂ ਦੇ ਖਿਲਾਫ ਫਾਈਲ ਕੀਤੀਆਂ ਹੋਈਆਂ ਸੀ। ਪਿਛਲੇ ਕਰੀਬ 2-3 ਸਾਲ ਤੋਂ ਮਾਮਲੇ ਇਹ ਪੈਂਡਿੰਗ ਸੀਗੇ। ਦੋਨਾਂ ਧਿਰਾਂ ਦੀ ਸਹਿਮਤੀ ਨਾਲ, ਜੱਜ ਸਾਹਿਬ ਦੀ ਕੋਸ਼ਿਸ਼ ਦੇ ਨਾਲ ਇਹ ਜਿਹੜਾ ਹੈਗਾ ਤੇ ਵਕੀਲਾਂ ਦੀ ਕੋਸ਼ਿਸ਼ ਨਾਲ ਇਹ ਮਾਮਲਾ ਜਿਹੜਾ ਸੁਲਝ ਗਿਆ ਤੇ ਹਰਦੀਪ ਸਿੰਘ ਡਿੰਪੀ ਢਿੱਲੋਂ ਨੇ ਜਿਹੜੀ ਅਨਕੰਡੀਸ਼ਨਲ ਅਪੋਲੋਜੀ ਹੈ ਉਹ ਟੈਂਡਰ ਕਰ ਲਈ ਹੈ। ਤੇ ਇਸ ਕਰਕੇ ਜਿਹੜੀ ਹੈਗੀਆਂ ਕੰਪਲੇਂਟਸ ਅੱਗੇ ਤੋਂ ਵੀ ਉਹਨਾਂ ਨੇ ਕਿਹਾ ਵੀ ਮੈਂ ਜਿਹੜਾ ਹੈਗਾ ਫਿਊਚਰ 'ਚ ਵੀ ਇਹ ਕੋਈ ਇਹੋ ਜਿਹਾ ਨਹੀਂ ਕਟਾਕਸ਼ ਕਰਾਂਗੇ, ਤੇ ਇਸ ਕਰਕੇ ਜਿਹੜਾ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਆਪਣੀਆਂ ਕੰਪਲੇਂਟਸ ਆ ਉਹ ਵਾਪਸ ਲੈ ਲਈਆਂ।
ਰੁਖ ਕਰਾਂਗੇ ਅਗਲੀ ਖਬਰ ਦਾ। ਕਾਂਗਰਸ ਦੇ ਵੱਲੋਂ ਭਾਰਤ ਜੋੜੋ ਨਿਆਂ ਯਾਤਰਾ ਦਾ ਥੀਮ Song ਜਿਹੜਾ ਕਿ ਲਾਂਚ ਕੀਤਾ ਗਿਆ ਹੈ। ਭਾਰਤ ਜੋੜੋ ਨਿਆਂ ਯਾਤਰਾ ਦਾ ਪੋਸਟਰ ਵੀ ਜਾਰੀ ਕੀਤਾ ਗਿਆ। ਦਿੱਲੀ ਦੇ ਵਿੱਚ ਕਾਂਗਰਸ ਪ੍ਰਧਾਨ ਮੱਲਿਕਾਰਜੁਨ ਖੜਗੇ ਦੇ ਵੱਲੋਂ ਦਰਅਸਲ ਇਸ ਦੀ ਲਾਂਚਿੰਗ ਕੀਤੀ ਗਈ ਹੈ। ਕਾਂਗਰਸ ਦੀ ਯਾਤਰਾ ਜਨ ਜਾਗਰਤੀ ਲਈ ਹੈ, ਇਹ ਖੜਗੇ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਭਾਰਤ ਜੋੜੋ ਨਿਆਂ ਯਾਤਰਾ ਨੂੰ ਸਾਰਿਆਂ ਦੇ ਸਮਰਥਨ ਦੀ ਲੋੜ ਹੈ। ਸਰਕਾਰ ਦੇ ਵਿੱਚ ਮਜ਼ਦੂਰਾਂ ਨੂੰ ਖਾਸ ਥਾਂ ਦੇਵਾਂਗੇ। ਸੰਸਦ ਦੇ ਵਿੱਚੋਂ ਸਸਪੈਂਡ ਕੀਤੇ ਸਾਂਸਦਾਂ ਨੂੰ ਲੈ ਕੇ ਉਹਨਾਂ ਨੇ ਕੇਂਦਰ ਸਰਕਾਰ ਨੂੰ ਘੇਰਿਆ। ਮਣੀਪੁਰ ਦੇ ਮੁੱਦੇ ਤੇ ਪ੍ਰਧਾਨ ਮੰਤਰੀ ਤੇ ਨਿਸ਼ਾਨਾ ਸਾਧਿਆ ਗਿਆ। ਖੜਗੇ ਨੇ ਕਿਹਾ ਕਿ ਪੀਐਮ ਮਣੀਪੁਰ ਨੂੰ ਲੈ ਕੇ ਚੁੱਪ ਕਿਉਂ ਨੇ? ਪ੍ਰਧਾਨ ਮੰਤਰੀ ਲਕਸ਼ਦੀਪ ਗਏ ਪਰ ਮਣੀਪੁਰ ਨਹੀਂ ਗਏ।
जयराम रमेश जी ने यात्रा के बारे में विस्तार से हमारे पदाधिकारियों की मीटिंग ली है, सबको ये सारे चीजें बताए हैं, कहाँ कहाँ किस वक्त हमारे मीटिंग्स होंगे और हम किस किस जगह पब्लिक मीटिंग करेंगे, इसका सारा विवरण वो देंगे। और वो अपने जितने भी स्टेट से गुजरता है उनको भी बुला के उन्होंने मीटिंग ली है। भारत जोड़ो न्याय यात्रा देश के सामाजिक, आर्थिक और राजनीतिक तीनों विषयों, देश के बुनियादी मुद्दों पर हम ये यात्रा निकाल रहे हैं।
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਕਿਸਾਨਾਂ ਦੇ ਨਵੇਂ ਮੋਰਚੇ ਦੀ। ਆਪਣੀਆਂ ਮੰਗਾਂ ਨੂੰ ਲੈ ਕੇ ਕਿਸਾਨਾਂ ਨੇ ਮੁੜ ਤੋਂ ਮੋਰਚੇ ਲਾਉਣ ਦਾ ਐਲਾਨ ਕਰ ਦਿੱਤਾ ਹੈ। ਚੰਡੀਗੜ੍ਹ ਦੇ ਵਿੱਚ ਜੁਟੇ ਕਿਸਾਨਾਂ ਨੇ ਚੰਡੀਗੜ੍ਹ ਦੇ ਵਿੱਚ ਮੋਰਚਾ ਲਾਉਣ ਦਾ ਐਲਾਨ ਕੀਤਾ ਹੈ, ਤਾਂ ਬਰਨਾਲਾ 'ਚ ਵੀ ਕਿਸਾਨ ਆਗੂਆਂ ਨੇ ਦਿੱਲੀ ਕੂਚ ਕਰਨ ਦੀ ਗੱਲ ਆਖੀ ਹੈ। ਕਿਸਾਨ ਜਥੇਬੰਦੀਆਂ ਚੰਡੀਗੜ੍ਹ ਤੇ ਦਿੱਲੀ ਦੇ ਵਿੱਚ ਪੱਕੇ ਮੋਰਚੇ ਦੀ ਤਿਆਰੀ ਵਿੱਚ ਨੇ। ਚੰਡੀਗੜ੍ਹ 'ਚ 5 ਕਿਸਾਨ ਜਥੇਬੰਦੀਆਂ ਦੀ ਮੀਟਿੰਗ ਹੋਈ, ਜਿਸ ਦੇ ਵਿੱਚ ਕਿਸਾਨ ਆਗੂ ਬਲਬੀਰ ਸਿੰਘ ਰਾਜੇਵਾਲ ਨੇ ਚੰਡੀਗੜ੍ਹ 'ਚ ਪੱਕਾ ਮੋਰਚਾ ਲਾਉਣ ਦਾ ਸੱਦਾ ਦਿੱਤਾ ਹੈ ਤੇ ਪਾਣੀਆਂ ਦੇ ਮੁੱਦੇ ਤੇ ਕਿਸਾਨੀ ਕਰਜ਼ਾ ਮਾਫ ਕਰਾਉਣ ਅਤੇ ਵਾਤਾਵਰਣ ਨੂੰ ਲੈ ਕੇ ਚੰਡੀਗੜ੍ਹ ਦੇ ਵਿੱਚ ਪ੍ਰਦਰਸ਼ਨ ਕਰਨ ਦਾ ਐਲਾਨ ਕੀਤਾ ਹੈ ਤੇ ਕਿਹਾ ਕਿ 18 ਜਨਵਰੀ ਨੂੰ ਵੱਡੀ ਗਿਣਤੀ ਵਿੱਚ ਕਿਸਾਨ ਮੋਹਾਲੀ ਵਿੱਚ ਜੁਟਣਗੇ, ਜਿੱਥੋਂ 1 ਜਾਂ 2 ਦਿਨ ਬਾਅਦ ਚੰਡੀਗੜ੍ਹ ਦੇ ਲਈ ਕੂਚ ਕੀਤਾ ਜਾਵੇਗਾ। ਰਾਜੇਵਾਲ ਨੇ ਚੰਡੀਗੜ੍ਹ ਦੇ ਵਿੱਚ ਮੋਰਚਾ ਲਾਉਣ ਦੀ ਚੇਤਾਵਨੀ ਦਿੱਤੀ ਹੈ ਤੇ ਕਿਹਾ ਕਿ ਮੋਹਾਲੀ ਦੇ ਵਿੱਚ ਬੈਠਣ ਵਾਲੇ ਨਹੀਂ ਨੇ।
ਕਹਿ ਸਕਦੇ ਹਾਂ ਕਿ ਇੱਕ ਵੱਡੇ ਜਿਹੜੇ ਸਤਰ ਤੇ ਇੱਕ ਧਰਨਾ ਪ੍ਰਦਰਸ਼ਨ।
ਅਸੀਂ ਸਾਰੇ ਮੋਹਾਲੀ ਪਹਿਲਾਂ ਇਕੱਠੇ ਹੋਵਾਂਗੇ, ਕਿਉਂਕਿ ਠੰਡ ਬਹੁਤ ਹੈ। ਉਸ ਦਿਨ ਇੱਕ ਜਗ੍ਹਾ ਇਕੱਠੇ ਹੋਵਾਂਗੇ। ਇਕੱਠੇ ਹੋ ਕੇ ਉਹ ਤੇ ਅਗਲੇ ਦਿਨ ਜਾਂ ਉਹ ਤੇ ਅਗਲੇ ਦਿਨ ਅਸੀਂ ਫਿਰ ਚੰਡੀਗੜ੍ਹ ਵੱਲ ਕੂਚ ਕਰਾਂਗੇ। ਇੱਕ ਵਾਰੀ ਇਕੱਠੇ ਹੋ ਕੇ ਪੂਰਾ ਜਲੂਸ ਦੀ ਸ਼ਕਲ 'ਚ ਅਸੀਂ ਚੰਡੀਗੜ੍ਹ ਨੂੰ ਕੂਚ ਕਰਾਂਗੇ। ਦੇਖਾਂਗੇ ਐਡਮਿਨਿਸਟ੍ਰੇਸ਼ਨ ਸਾਨੂੰ ਕਿੱਥੇ ਰੋਕਦਾ, ਕੀ ਨਹੀਂ। ਅਸੀਂ ਚੰਡੀਗੜ੍ਹ ਮੋਰਚਾ ਸਿਰਫ ਤੇ ਸਿਰਫ ਚੰਡੀਗੜ੍ਹ 'ਚ ਹੀ ਲਾਵਾਂਗੇ, ਅਸੀਂ ਮੋਹਾਲੀ ਬੈਠਣ ਵਾਲੇ ਨਹੀਂ।
ਚੰਡੀਗੜ੍ਹ 'ਚ ਮੋਰਚਾ ਲਾਉਣ ਦਾ ਐਲਾਨ ਕਰਨ ਦੇ ਨਾਲ ਹੀ ਰਾਜੇਵਾਲ ਨੇ ਚੰਡੀਗੜ੍ਹ ਪ੍ਰਸ਼ਾਸਨ ਤੇ ਵੀ ਸਵਾਲ ਚੁੱਕੇ ਨੇ। ਰਾਜੇਵਾਲ ਨੇ ਕਿਹਾ ਕਿ ਪ੍ਰਸ਼ਾਸਨ ਨੇ ਧਰਨੇ ਲਈ ਥਾਂ ਦੇਣ ਬਾਰੇ ਦੱਸਣ ਦੇ ਲਈ ਕਿਹਾ ਸੀ, ਪਰ ਅਜੇ ਤੱਕ ਕੁਝ ਵੀ ਨਹੀਂ ਦੱਸਿਆ ਗਿਆ।
ਅਸੀਂ ਇਸ ਗੱਲੋਂ ਸਖਤ ਨਿੰਦਾ ਕਰਦੇ ਹਾਂ। ਉਹਨਾਂ ਨੇ ਸਾਨੂੰ ਕਿਹਾ ਸੀ ਤੁਹਾਨੂੰ ਦੱਸਾਂਗੇ, ਹਾਲੇ ਤੱਕ ਕੋਈ ਨਾ ਪੋਜ਼ਿਟਿਵ ਨਾ ਨੈਗੇਟਿਵ ਕੁਝ ਵੀ ਸਾਨੂੰ ਉਹਨਾਂ ਨੇ ਨਹੀਂ ਦੱਸਿਆ। ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਹੈ, ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਵਸਾਇਆ ਗਿਆ ਸ਼ਹਿਰ ਹੈ। ਕਿਸੇ ਦਾ ਹੋਰ ਇਹਦੇ ਤੇ ਹੱਕ ਨਹੀਂ। ਇਹਦੇ ਤੇ ਕਬਜ਼ਾ ਕੀਤਾ ਹੋਇਆ ਨਜਾਇਜ਼ ਕੇਂਦਰ ਸਰਕਾਰ ਨੇ, ਤੇ ਅਸੀਂ ਇਹਨੂੰ ਆਜ਼ਾਦ ਕਰਾਉਣਾ ਚਾਹੁੰਦੇ ਹਾਂ, ਪੰਜਾਬ ਦੇ ਹਵਾਲੇ ਕਰਵਾਉਣਾ ਚਾਹੁੰਦੇ ਹਾਂ ਚੰਡੀਗੜ੍ਹ ਨੂੰ ਐਜ਼ ਰਾਜਧਾਨੀ ਨਹੀਂ, ਪੰਜਾਬ ਦਾ ਇੱਕ ਹਿੱਸੇ ਦੇ ਤੌਰ ਤੇ। ਉਹਦੇ ਲਈ ਅਸੀਂ ਚੰਡੀਗੜ੍ਹ ਪ੍ਰਸ਼ਾਸਨ ਦੀ ਘੋਰ ਨਿੰਦਾ ਕਰਦੇ ਹਾਂ ਔਰ ਆਸ ਕਰਦੇ ਹਾਂ ਵੀ 18 ਤੋਂ ਪਹਿਲਾਂ ਪਹਿਲਾਂ ਜਿਹੜਾ ਸਾਡਾ ਉਹਨਾਂ ਨੂੰ ਮੀਟਿੰਗ ਕਰਕੇ ਕਿਹਾ ਹੋਇਆ ਵੀ ਅਸੀਂ 34 ਚ ਆਉਣਾ ਹੈ, ਉਹਦਾ ਫੈਸਲਾ ਕਰਕੇ ਸਾਨੂੰ ਇਤਲਾਹ ਦੇ ਦੇਣਗੇ।
ਚੰਡੀਗੜ੍ਹ ਦੇ ਨਾਲ ਕਿਸਾਨ ਦਿੱਲੀ ਵੱਲ ਵੀ ਕੂਚ ਕਰਨਗੇ। ਦਰਅਸਲ 18 ਕਿਸਾਨ ਜਥੇਬੰਦੀਆਂ ਨੇ ਬਰਨਾਲਾ ਦੇ ਵਿੱਚ ਇੱਕ ਰੈਲੀ ਕੀਤੀ, ਜਿਸ ਦੇ ਵਿੱਚ ਕਿਸਾਨ ਆਗੂਆਂ ਨੇ 13 ਫਰਵਰੀ ਤੋਂ ਦਿੱਲੀ ਦੇ ਵਿੱਚ ਪੱਕਾ ਮੋਰਚਾ ਲਾਉਣ ਦਾ ਐਲਾਨ ਕੀਤਾ ਹੈ ਤੇ ਬਾਕੀ ਕਿਸਾਨਾਂ ਨੂੰ ਵੀ ਇਸ ਮੋਰਚੇ ਦੇ ਵਿੱਚ ਸ਼ਾਮਲ ਹੋਣ ਦਾ ਸੱਦਾ ਦਿੱਤਾ ਗਿਆ।
ਸਰਕਾਰ ਕਹਿੰਦੀ ਸੀ, ਮੋਦੀ ਸਾਹਿਬ ਨੂੰ ਲੱਗਦਾ ਸੀ ਵੀ ਕਿਸਾਨਾਂ ਨੂੰ ਅਸੀਂ ਦਿੱਲੀ ਚੋਂ ਪਾੜ ਕੇ ਭੇਜਿਆ ਵਾ, ਇਹ ਦੋਰੇ ਇਕੱਠੇ ਨਹੀਂ ਹੋ ਸਕਦੇ ਜਾਂ ਦਿੱਲੀ ਵੱਲ ਆ ਨਹੀਂ ਸਕਦੇ। ਅੱਜ ਉਹਨਾਂ ਨੂੰ ਦੱਸਣਾ ਵੀ ਅਸੀਂ ਫਿਰ ਦਿੱਲੀ ਵੱਲ ਨੂੰ ਆ ਰਹੇ ਹਾਂ। ਵਜ੍ਹਾ ਉਹਦੀ ਇਹ ਆ ਵੀ ਮੋਦੀ ਸਰਕਾਰ ਨੇ ਜਿਹੜੀ 9 ਦਸੰਬਰ ਨੂੰ ਸਾਨੂੰ ਚਿੱਠੀ ਲਿਖੀ ਸੀਗੀ, ਉਹਦੇ ਵਿੱਚ MSP ਖਰੀਦ ਦੀ ਗਰੰਟੀ ਦਾ ਕਾਨੂੰਨ ਬਣਾਉਣ ਦੀ ਗੱਲ ਕਹੀ ਸੀ। ਯੂਪੀ ਸਰਕਾਰ ਨੇ ਲਖੀਮਪੁਰ ਖੀਰੀ ਦਾ ਇਨਸਾਫ ਦੇਣ ਦੀ ਗੱਲ ਕਹੀ ਸੀ। ਦਿੱਲੀ ਵਾਲੇ ਸਾਰੇ ਕੇਸ ਵਾਪਸ ਲੈਣ ਦੀ ਗੱਲ ਹੋਈ ਸੀਗੀ। ਬਿਜਲੀ ਸੰਸ਼ੋਧਨ ਬਿੱਲ ਦੇ ਜਿਹੜਾ ਸੀ ਉਹ ਕਹਿੰਦੇ ਸੀ ਨਹੀਂ ਲੈ ਕੇ ਆਵਾਂਗੇ, ਤੁਹਾਨੂੰ ਪੁੱਛਾਂਗੇ, ਪਰ ਉਹ ਚਿੱਪ ਵਾਲੇ ਮੀਟਰ ਲਾ ਕੇ ਸਾਡੇ ਗ੍ਰਿਡ ਵੇਚ ਕੇ ਲਾਗੂ ਹੋ ਰਿਹਾ। ਪੋਲੂਸ਼ਨ ਐਕਟ ਦੇ ਵਿੱਚੋਂ ਕਿਸਾਨ ਨੂੰ ਬਾਹਰ ਕੱਢਣਾ ਸੀ। ਔਰ ਇਹ ਤੋਂ ਵੱਡੀਆਂ ਗੱਲਾਂ, ਜਿਵੇਂ ਵਿਦੇਸ਼ਾਂ ਤੋਂ ਫਸਲਾਂ ਮੰਗਾ ਕੇ ਉਹਨਾਂ ਤੇ ਇੰਪੋਰਟ ਡਿਊਟੀ ਖਤਮ ਕੀਤੀ ਜਾ ਰਹੀ ਹੈ, ਜਿਹਦੇ ਨਾਲ ਖੇਤੀ ਮੰਡੀ ਟੁੱਟਣੀ ਆ, ਔਰ ਲੈਂਡ ਐਕੁਜੀਸ਼ਨ ਐਕਟ ਦੇ ਵਿੱਚੋਂ ਇਹ ਮੱਦ ਕੱਢੀ ਜਾ ਰਹੀ ਹੈ ਵੀ ਹੁਣ ਕਿਸਾਨਾਂ ਦੀ ਮਰਜ਼ੀ ਤੋਂ ਬਗੈਰ ਵੀ ਜ਼ਮੀਨਾਂ ਖੋਈਆਂ ਜਾਣਗੀਆਂ।
ਕਿਸਾਨਾਂ ਨੇ ਚੰਡੀਗੜ੍ਹ ਅਤੇ ਦਿੱਲੀ ਦੇ ਵਿੱਚ ਮੋਰਚਾ ਲਾਉਣ ਦਾ ਐਲਾਨ ਤਾਂ ਕੀਤਾ ਹੈ। ਹੁਣ ਵੇਖਣਾ ਹੋਵੇਗਾ ਕਿ ਮੋਰਚੇ ਦਿੱਲੀ ਦੇ ਮੋਰਚੇ ਵਾਂਗ ਸਫਲ ਹੋਣਗੇ ਜਾਂ ਨਹੀਂ। ਚੰਡੀਗੜ੍ਹ ਤੋਂ ਮਨੋਜ ਰਾਠੀ ਤੇ ਬਰਨਾਲਾ ਤੋਂ ਆਸ਼ੀਸ਼ ਕੁਮਾਰ, news18 punjab. ਰੁਖ ਕਰਾਂਗੇ ਅਗਲੀ ਖਬਰ ਦਾ। ਕੇਂਦਰ ਸਰਕਾਰ ਦੇ ਵੱਲੋਂ ਪਾਸ ਕੀਤੇ ਗਏ ਨਵੇਂ ਹਿੱਟ ਐਂਡ ਰਨ ਕਾਨੂੰਨ ਦਾ ਸੂਬੇ ਭਰ ਦੇ ਵਿੱਚ ਵੱਖ-ਵੱਖ ਥਾਵਾਂ ਤੇ ਵਿਰੋਧ ਜਾਰੀ ਹੈ, ਜਿਸ ਦੀਆਂ ਤਿੰਨ ਤਸਵੀਰਾਂ ਤੁਹਾਡੇ ਸਾਹਮਣੇ ਨੇ। ਮੁਕਤਸਰ ਸਾਹਿਬ, ਜਲੰਧਰ ਤੇ ਕੀਰਤਪੁਰ ਸਾਹਿਬ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਦੇ ਵੱਲੋਂ ਕਾਨੂੰਨ ਦਾ ਵਿਰੋਧ ਕੀਤਾ ਗਿਆ। ਮੁਕਤਸਰ, ਜਲੰਧਰ ਤੇ ਕੀਰਤਪੁਰ ਸਾਹਿਬ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ। ਦਰਅਸਲ ਲਗਾਤਾਰ ਜਿਹੜਾ ਕਿ ਨਵਾਂ ਹਿੱਟ ਐਂਡ ਰਨ ਕਾਨੂੰਨ ਹੈ, ਉਸ ਦਾ ਕਿ ਵਿਰੋਧ ਕੀਤਾ ਜਾ ਰਿਹਾ। ਪਿਛਲੇ ਦਿਨੀ ਇੱਕ ਦਿਨ ਜਿਵੇਂ ਕਿ ਟਰੱਕ ਆਪਰੇਟਰਾਂ ਦੇ ਵੱਲੋਂ ਦੇਸ਼ ਭਰ ਦੇ ਵਿੱਚ ਮੋਰਚਾ ਖੋਲ੍ਹਿਆ ਗਿਆ ਸੀਗਾ, ਉਸ ਦੌਰਾਨ ਵੱਡੇ ਪੱਧਰ ਤੇ ਆਮ ਲੋਕਾਂ ਨੂੰ, ਜਨਤਾ ਨੂੰ ਵੀ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਤੇ ਅਜੇ ਵੀ ਜਿਹੜਾ ਕਿ ਵੱਖ-ਵੱਖ ਜਗ੍ਹਾਵਾਂ ਤੇ ਇਹ ਪ੍ਰਦਰਸ਼ਨ ਜਿਹੜਾ ਕਿ ਕੀਤਾ ਜਾ ਰਿਹਾ। ਤੇ ਸਿੱਧੇ ਤੌਰ ਤੇ ਕੇਂਦਰ ਸਰਕਾਰ ਦੇ ਵੱਲੋਂ ਪਾਸ ਕੀਤੇ ਗਏ ਨਵੇਂ ਹਿੱਟ ਐਂਡ ਰਨ ਕਾਨੂੰਨ ਦਾ ਵਿਰੋਧ ਕੀਤਾ ਜਾ ਰਿਹਾ।
ਕੇਂਦਰ ਸਰਕਾਰ ਪਾਸ ਕਰ ਰਹੀ ਹੈ, ਇਹਨਾਂ ਕਾਨੂੰਨਾਂ ਦਾ ਅਸੀਂ ਡਟ ਕੇ ਮੁਕਾਬਲਾ ਕਰਾਂਗੇ। ਇੱਥੇ ਦੀਆਂ ਡਰਾਈਵਰ ਜਥੇਬੰਦੀਆਂ ਨੇ, ਕਿਸਾਨ ਜਥੇਬੰਦੀਆਂ, ਅਸੀਂ ਜਮਹੂਰੀ ਕਿਸਾਨ ਸਭਾ ਪੰਜਾਬ ਜ਼ਿਲ੍ਹਾ ਰੋਪੜ ਦਾ ਮੈਂ ਪ੍ਰਧਾਨ ਹਾਂ, ਉਹਦੇ ਵੱਲੋਂ ਇਹ ਅਹਿਦ ਕੀਤਾ ਹੈ ਕਿ ਜਿੱਥੇ ਕਿਤੇ ਵੀ ਸਰਕਾਰ ਇਹੋ ਜਿਹੀਆਂ ਨੀਤੀਆਂ ਲਾਗੂ ਕਰਦੀ ਹੈ, ਉਹਦਾ ਅਸੀਂ ਡਟ ਕੇ ਵਿਰੋਧ ਕਰਾਂਗੇ।
ਤੱਕ ਲੱਗ ਰਿਹਾ ਜਿਹੜੀਆਂ ਸਰਕਾਰਾਂ ਏ, ਬੇਸ਼ੱਕ ਇਹ ਹਿੱਟ ਐਂਡ ਰਨ ਕੇਂਦਰ ਦੀ ਸਰਕਾਰ ਕਾਨੂੰਨ ਲੈ ਕੇ ਆਈ ਹੈ ਜਲਦਬਾਜ਼ੀ ਦੇ ਵਿੱਚ, ਔਰ ਐ ਲੱਗਦਾ ਹੈ ਜਿੱਦਾਂ ਇਹ ਫੈਸਲੇ ਆਪ ਨਹੀਂ ਲੈ ਰਹੇ, ਕਿਸੇ ਕਾਰਪੋਰੇਟ ਘਰਾਣਿਆਂ ਦੇ ਮਸ਼ਵਰੇ ਦੇ ਨਾਲ ਲੋਕਾਂ ਨੂੰ ਗੁਲਾਮ ਬਣਾਉਣ ਦੇ ਲਈ ਲੈ ਰਹੇ ਨੇ। ਹਿੱਟ ਐਂਡ ਰਨ ਦੇ ਮਾਮਲੇ ਨੂੰ ਅਸੀਂ ਤਾਂ ਲਾਗੂ ਇਸ ਦੇਸ਼ 'ਚ ਕਰ ਸਕਦੇ ਆ ਜੇ ਅਸੀਂ ਪੂਰੀ ਤਰ੍ਹਾਂ ਡਿਜੀਟਲ ਹੈ। ਸਾਡੇ ਕੋਲ ਕੱਲ੍ਹ ਨੂੰ ਕਿਸ ਚੀਜ਼ ਦਾ ਕਿਆ ਪ੍ਰੂਫ ਹੈ ਕਿ ਇਹ ਹਿੱਟ ਐਂਡ ਰਨ ਕਰਕੇ ਡਰਾਈਵਰ ਗਿਆ, ਜੇ ਹਾਦਸਾ ਹੋ ਜਾਂਦਾ ਹੈ, ਜਾਂ ਉਹ ਜਿਹੜਾ ਚਾਲਕ ਸੀਗਾ ਦੂਜਾ ਪੈਦਲ ਸੀਗਾ ਜਾਂ ਛੋਟੀ ਗੱਡੀ ਵਾਲਾ ਸੀਗਾ ਜਾਂ ਆਮ ਨਾਗਰਿਕ ਸੀਗਾ ਕਿ ਉਹਨੇ ਖੁਦਕੁਸ਼ੀ ਕਰਨ ਲਈ ਅੱਗੇ ਛਾਲ ਮਾਰ ਦਿੱਤੀ। ਸੋ ਇਹਦੇ 'ਚ ਬੜਾ ਪੇਚ ਹੈ, ਜਾਂ ਤਾਂ ਪੂਰੀ ਸਿਸਟਮ ਨੂੰ ਡਿਜੀਟਲਾਈਜੇਸ਼ਨ ਕਰਨ।
ਮੰਗਾਂ ਸਾਡੀਆਂ ਇਹ ਆ ਜੀ, ਜਿਹੜੇ ਗਵਰਨਮੈਂਟ ਨੇ ਕਾਲੇ ਕਾਨੂੰਨ ਬਣਾਏ ਆ, ਇਹ ਸਰਾਸਰ ਗਲਤ ਆ ਤੇ ਸਾਰਿਆਂ ਤੇ ਥੋਪੇ ਗਏ ਆ।
ਜਿਹੜਾ ਬੰਦਾ 10,000 ਰੁਪਇਆ ਤਨਖਾਹ ਲੈਂਦਾ, ਉਹ 10 ਲੱਖ ਜੁਰਮਾਨਾ ਕਿੱਥੋਂ ਦੇ ਦਊਗਾ? 7 ਲੱਖ ਜੁਰਮਾਨਾ ਜੋ ਵੀ ਹੈਗਾ, ਜੇ 10 ਸਾਲ ਦੀ ਸਜ਼ਾ, ਜਿਹੜਾ ਬੰਦਾ 10 ਸਾਲ ਅੰਦਰ ਕੱਟੂਗਾ ਤਾਂ ਉਹਦੇ ਪਰਿਵਾਰ ਨੂੰ ਕੌਣ ਪੁੱਛੂਗਾ ਮਗਰ?